ਜੇਕਰ ਉਬਾਸੀਆਂ ਤੇ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਣ, ਨੀਂਦ ਆਉਣੀ ਸ਼ੁਰੂ ਹੋ ਜਾਵੇ, ਅੱਖਾਂ ਭਾਰੀਆਂ ਹੋ ਜਾਣ, ਮਨ ਵਿੱਚ ਗੰਦੇ ਅਤੇ ਬੁਰੇ ਖਿਆਲ ਆਉਣ ਅਤੇ ਮਨ ਕਰੇ ਕਿ ਹੁਣ ਪਾਠ ਇੱਥੇ ਹੀ ਬੰਦ ਕਰ ਦੇਵਾਂ, ਜਾਂ ਮਨ ਵਿੱਚ ਜਮਾਂ ਵੀ ਪਿਆਰ ਨਾ ਉਪਜੇ ਅਤੇ gurbani ਪੜ੍ਹਨ ਨੂੰ ਮਨ ਨਾ ਕਰੇ, ਜਾਂ ਫਿਰ ਮਨ ਵਿੱਚ ਅਕੇਵਾਂ ਪੈਦਾ ਹੋ ਜਾਵੇ, ਤਾਂ ਇਹ ਬੁਰਾ ਬਦਲਾਵ ਕਿਹਾ ਜਾ ਸਕਦਾ ਹੈ। ਭਾਵ ਤੁਹਾਡੇ ਉੱਪਰ, ਤੁਹਾਡੇ ਆਸ-ਪਾਸ ਬੁਰੀ ਐਨਰਜੀ ਦਾ, ਨੈਗੇਟਿਵਿਟੀ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ ਅਤੇ ਇਸ ਦਾ ਹੱਲ ਇਹੀ ਹੈ ਕਿ ਤੁਸੀਂ ਪਾਠ ਕਰਨਾ ਨਹੀਂ ਛੱਡਣਾ। ਹਰ ਰੋਜ਼ ਲਗਾਤਾਰ ਉਸੇ ਤਰ੍ਹਾਂ ਉਸੇ ਸਮੇਂ ਪਾਠ ਕਰਦੇ ਰਹੋ, ਚਾਹੇ ਉਬਾਸੀਆਂ ਆਉਣ, ਮਨ ਵਿੱਚ ਵਿਚਾਰ ਆਉਣ, ਅਕੇਵਾਂ ਪੈਦਾ ਹੋਵੇ, ਤਾਂ ਵੀ ਪਾਠ ਕਰਦੇ ਰਹੋ। ਹੌਲੀ-ਹੌਲੀ ਮਨ ਦੀ ਮੈਲ ਧੋਤੀ ਜਾਵੇਗੀ ਤੇ ਬੁਰੀ ਐਨਰਜੀ ਦੂਰ ਹੋ ਜਾਵੇਗੀ, ਨੈਗੇਟਿਵਿਟੀ ਦੂਰ ਹੋ ਜਾਵੇਗੀ। ਦੂਸਰੀ ਨਿਸ਼ਾਨੀ ਇਹ ਹੈ ਕਿ ਜਦੋਂ ਵੀ ਆਪਾਂ ਸਿਮਰਨ ਕਰੀਏ ਜਾਂ ਪਾਠ ਕਰੀਏ ਤੇ ਜੇਕਰ ਸਾਡੇ ਅੰਦਰ ਹੋਰ ਉਤਸ਼ਾਹ, ਹੋਰ ਜੋਸ਼ ਪੈਦਾ ਹੋ ਜਾਵੇ ਜਾਂ ਫਿਰ ਚੰਗੇ ਚੰਗੇ ਸ਼ੁਭ ਵਿਚਾਰ ਆਉਣ ਲੱਗ ਜਾਣ, ਤਾਂ ਇਹ ਬਹੁਤ